ਕੀ ਨਾਮ ਹੈ ਬੇਟਾ?
ਸ਼ਬਨੀਤ ਕੌਰ।
ਸ਼ਬਨੀਤ ਕੌਰ, ਕਿਹੜੀ ਕਲਾਸ ਚ ਪੜ੍ਹਦੇ ਆਪਾਂ ਪੁੱਤ?
Second B.
ਜੈ ਮਾਤਾ ਦੀ ਦੋਸਤੋ, ਸੁੱਚਾ ਸਿੰਘ ਵੀਰ ਜੀ, ਪਿੰਡ ਲਲੀਨਾ, ਇਹ ਅੱਸੀ ਕਿਲੋਮੀਟਰ ਤੋਂ ਆਏ ਨੇ ਜੀ, ਪਟਿਆਲੇ ਦੇ ਕੋਲੇ ਜਾ ਕੇ ਹੈ ਜੀ ਪਿੰਡ। ਔਰ ਇਹਨਾਂ ਦਾ ਬਹੁਤ ਵਧੀਆ ਕੰਮ ਹੈ ਜੀ, ਫੋਟੋ ਫਰੇਮ ਦਾ ਹੋਲਸੇਲ ਦਾ ਕੰਮ ਹੈ, ਗੁਰੂਆਂ ਦੀਆਂ ਫੋਟੋਆਂ। ਵੀਰ ਜੀ, ਕੀ ਕੀ?
ਗੁਰੂਆਂ ਦੀਆਂ ਫੋਟੋਆਂ, ਲਾਈਟ ਵਾਲੀ ਫੋਟੋ, ਹਰ ਪ੍ਰਕਾਰ ਦੀ ਫੋਟੋ ਬਣਦੀ ਹੈ।
ਠੀਕ ਠੀਕ ਠੀਕ।
ਹਾਂਜੀ।
ਔਰ ਇਹ ਆਏ ਸੀ ਜੀ F ਉਨੱਤੀ Pro ਲੈਣ ਲਈ। ਫੋਨ ਤਾਂ ਇਹਨਾਂ ਨੇ ਲੈ ਹੀ ਲਿਆ, ਮੇਰੇ ਕੋਲੇ ਹੁਣ ਤਿੰਨ ਬਿੱਲ ਨੇ ਜੀ ਇਹਨਾਂ ਦੇ, F ਉਨੱਤੀ Pro ਔਰ ਮਾਈਕਰੋਟੈਕ ਦਾ ਇਨਵਰਟਰ ਔਰ ਬੈਟਰਾ ਔਰ ਲਿਪਿਓਰ ਦਾ ਅਲਕਾਲਾਈਨ ਵਾਲਾ ਫਿਲਟਰ, ਲਿਪਿਓਰ ਕੰਪਨੀ ਦਾ। ਸਰਵਿਸ ਫ੍ਰੀ ਹੈ ਜੀ, ਢਾਈ ਸਾਲ ਦੀ ਇਹਦੀ ਗਾਰੰਟੀ ਹੈ, ਅਲਕਾਲਾਈਨ ਵਾਟਰ ਆ। ਬਹੁਤ ਵਧੀਆ ਪ੍ਰਾਈਸ ਤੇ ਬਹੁਤ ਵਧੀਆ ਲੱਗਿਆ ਵੀਰ ਜੀਆਂ ਦੇ ਨਾਲ। ਔਰ ਇਹ ਬਹੁਤ ਦੂਰੋਂ ਆਏ ਨੇ, ਬਹੁਤ ਜ਼ਿਆਦਾ ਮਾਣ ਸਤਿਕਾਰ, thank you so much. Gudiya Rani ਵੀ ਆਈ ਹੈ ਨਾਲ। ਕੀ ਨਾਮ ਹੈ ਬੇਟਾ?
ਸ਼ਬਨੀਤ ਕੌਰ।
ਸ਼ਬਨੀਤ ਕੌਰ, ਕਿਹੜੀ ਕਲਾਸ ਚ ਪੜ੍ਹਦੇ ਆਪਾਂ ਪੁੱਤ?
Second B.
Oh, very good, very good, God good, God bless. ਕਿਵੇਂ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ ਲੱਗਾ ਜੀ।
ਹਾਂਜੀ
ਜਾਇਜ਼ਾ ਆਪਾਂ ਦੇਖਦੇ ਹਾਂ ਵੀਡੀਓ ਤੇ, ਉਸ ਤੋਂ ਵਧੀਆ ਹੀ ਹੈ।
ਹਾਂਜੀ।
ਉਸ ਤੋਂ ਕੋਈ
ਅੱਛਾ, ਮਤਲਬ ਤੁਹਾਨੂੰ ਠੀਕ, ਮਤਲਬ ਕੋਈ ਨੈਗੇਟਿਵ ਪੁਆਇੰਟ ਨਹੀਂ?
ਨਹੀਂ, ਕੋਈ ਨੈਗੇਟਿਵ ਪੁਆਇੰਟ ਨਹੀਂ, ਬਸ ਪੋਜ਼ੀਟਿਵ ਪੁਆਇੰਟ ਹੀ ਹੈ।
ਕੀ ਬਾਤ ਹੈ, ਕੀ ਬਾਤ। ਰਸ਼ ਰਹਿੰਦਾ, ਮੈਂ ਥੋੜ੍ਹਾ ਜਿਹਾ ਬਿਜ਼ੀ ਰਹਿਣਾ ਜ਼ਰੂਰ, ਪਰ ਮੈਨੂੰ ਵਧੀਆ ਲੱਗਿਆ ਕਿ ਤੁਹਾਨੂੰ ਕੋਈ ਵੀ ਨੈਗੇਟਿਵ ਪੁਆਇੰਟ ਨਹੀਂ ਲੱਗਿਆ।
ਨਹੀਂ, ਬਹੁਤ ਵਧੀਆ ਲੱਗਾ ਜੀ। ਬਿਜੀ ਤਾਂ ਚਲੋ ਹੋ ਹੀ ਜਾਂਦੇ ਬੰਦੇ, ਸਾਰਿਆਂ ਨੂੰ ਅਟੈਂਡ ਕਰਨਾ ਪੈਂਦਾ ਜੀ, ਸਭ ਨੂੰ ਦੇਖਣਾ ਜਿਹੜੇ ਵੀ ਆਇਆ।
ਹਾਂ ਹਾਂਜੀ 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 ਹਾਂਜੀ।
ਹਾਂ, ਬਹੁਤ ਵਧੀਆ ਜੀ, ਤੁਸੀਂ ਬਹੁਤ ਸਤਿਕਾਰ ਕੀਤਾ ਸਾਡਾ।
Thank you, thank you ਜੀ, thank you, thank you so much.
ਹਾਂਜੀ, thank.
ਬਹੁਤ ਵਧੀਆ ਲੱਗਿਆ ਜੀ, thank you so ਮੱਚ। ਜੈ ਮਾਤਾ ਦੀ ਜੀ, ਜੈ ਮਾਤਾ ਦੀ।